28 ਨਵੰਬਰ 2021, ਇਹ ਉਹ ਕਾਲਾ ਦਿਨ ਹੈ ਜਦੋਂ ਗੁਆਂਢਣ ਨੇ Dilroze, ਜੋ ਕਿ ਸਿਰਫ 2.5 ਸਾਲ ਦੀ ਸੀ, ਉਸ ਨਾਲ ਕੁਝ ਅਜਿਹਾ ਕੀਤਾ ਜਿਸ ਨੂੰ ਸੁਣ ਤੁਹਾਡੀ ਵੀ ਰੂਹ ਕੰਬ ਜਾਵੇਗੀ। ਦਰਅਸਲ ਇਹ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਨੀਲਮ, ਜੋ ਕਿ Dilroze ਦੀ ਗੁਆਂਢਣ ਸੀ, ਜਿਸ ਦੇ ਘਰ 2.5 ਸਾਲ ਦੀ Dilroze ਕਦੀ ਖੇਡਣ ਚਲੀ ਜਾਂਦੀ ਸੀ, ਪਰ ਥੋੜ੍ਹੇ ਦਿਨ ਪਹਿਲਾਂ ਨੀਲਮ ਦੀ Dilroze ਦੇ ਦਾਦਾ ਜੀ ਨਾਲ ਗਲੀ 'ਚ ਬੱਚਿਆਂ ਦੇ ਖੇਡਣ ਨੂੰ ਲੈ ਕੇ ਆਪਸ 'ਚ ਬਹਿਸ ਹੋ ਜਾਂਦੀ ਹੈ, ਕਿਉਂਕਿ Dilroze ਦੇ ਦਾਦਾ ਜੀ ਬੱਚਿਆਂ ਨੂੰ ਗਲੀ 'ਚ ਖੇਡਣ ਤੋਂ ਮਨਾ ਕਰਦੇ ਸੀ। ਇਸ ਚੀਜ਼ ਦੀ ਖਾਰ ਨੀਲਮ ਨੇ ਆਪਣੇ ਮਨ 'ਚ ਰੱਖੀ ਤੇ ਇਸ ਦਾ ਬਦਲਾ ਲੈਣ ਬਾਰੇ ਸੋਚੀ। Dilroze ਨੂੰ ਸਕੂਟੀ ਤੇ ਬਿਠਾ ਕੇ ਉਹ ਕਿਤੇ ਲੈ ਜਾਂਦੀ ਹੈ ਤੇ ਉਸ ਨੂੰ ਜਿਉਂਦਾ ਹੀ ਧਰਤੀ ਹੇਠਾਂ ਦੱਬ ਦਿੰਦੀ ਹੈ। ਨੀਲਮ ਉਹ ਗੁਆਂਢਣ ਸੀ ਜਿਸ ਤੋਂ ਇਹ ਇਸ ਦੀ ਕਦੀ ਉਮੀਦ ਵੀ ਨਹੀਂ ਸੀ ਕੀਤੀ ਜਾ ਸਕਦੀ। ਜਦੋਂ Dilroze ਦੀ ਮਾਂ ਨੇ Dilroze ਨੂੰ ਘਰ ਵਾਪਸ ਆਉਣ ਲਈ ਆਵਾਜ਼ ਮਾਰੀ ਤਾਂ ਉਹ ਕਿਸੇ ਨੂੰ ਵੀ ਲੱਭ ਨਹੀਂ ਰਹੀ ਸੀ ਤੇ ਆਸੇ-ਪਾਸੇ ਵੇਖਣ ਤੋਂ ਬਾਅਦ ਵੀ ਅਚਾਨਕ ਲਾਪਤਾ ਹੋ ਗਈ ਸੀ। ਜਦੋਂ CCTV ਖੰਗਾਲਿਆ ਗਿਆ ਤਾਂ ਪਤਾ ਲੱਗਿਆ ਕਿ ਨੀਲਮ ਉਸ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਕਿਤੇ ਲੈ ਗਈ ਹੈ, ਤਾਂ ਉਸ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਉਸਨੇ ਕੁੜੀ ਨੂੰ ਜਿਉਂਦਿਆਂ ਹੀ ਧਰਤੀ ਹੇਠਾਂ ਦੱਬ ਦਿੱਤਾ ਹੈ, ਜਿਸ ਮਗਰੋਂ ਨੀਲਮ ਵੱਲੋਂ ਇਸ ਗੱਲ ਨੂੰ ਸਵੀਕਾਰ ਵੀ ਕੀਤਾ ਗਿਆ। ਇੱਥੇ ਹੀ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗਿਆ ਕਿ Dilroze ਤੇ 2 ਵਾਰ ਹਮਲਾ ਵੀ ਕੀਤਾ ਗਿਆ ਸੀ, ਜਿਸ ਮਗਰੋਂ ਨੀਲਮ ਵੱਲੋਂ ਉਸ ਨੂੰ ਜਿਉਂਦਿਆਂ ਹੀ ਦੱਬ ਦਿੱਤਾ ਗਿਆ। ਪੁਲਿਸ ਵੱਲੋਂ ਜਾਂਚ ਮਗਰੋਂ ਜ਼ਿਲ੍ਹਾ ਅਦਾਲਤ 'ਚ ਮਾਮਲਾ ਪਹੁੰਚਦਾ ਹੈ, ਜਿੱਥੇ ਜੱਜ ਵੱਲੋਂ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹਾਲਾਂਕਿ ਜੇਕਰ ਅਸੀਂ Dilroze ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹ ਇਸ ਸਦਮੇ ਤੋਂ ਕਦੀ ਉੱਭਰ ਹੀ ਨਹੀਂ ਸਕੇ, ਕਿਉਂਕਿ ਨੀਲਮ ਉਹ ਮਹਿਲਾ ਸੀ ਜੋ Dilroze ਨੂੰ ਕੰਜਕਾਂ ਵਾਲੇ ਦਿਨ ਫੁੱਲਾਂ ਦੀ ਵਰਖਾ ਕਰਕੇ ਆਪਣੇ ਘਰ ਲੈ ਕੇ ਆਉਂਦੀ ਸੀ, ਜਿਸ ਦਾ ਦੁੱਖ Dilroze ਦੇ ਮਾਪਿਆਂ ਨੂੰ ਜ਼ਿਆਦਾ ਸੀ। Bureau report, daily post Punjabi. 28 ਨਵੰਬਰ 2021, ਇਹ ਉਹ ਕਾਲਾ ਦਿਨ ਹੈ ਜਦੋਂ ਗੁਆਂਢਣ ਨੇ Dilroze, ਜੋ ਕਿ ਸਿਰਫ 2.5 ਸਾਲ ਦੀ ਸੀ, ਉਸ ਨਾਲ ਕੁਝ ਅਜਿਹਾ ਕੀਤਾ ਜਿਸ ਨੂੰ ਸੁਣ ਤੁਹਾਡੀ ਵੀ ਰੂਹ ਕੰਬ ਜਾਵੇਗੀ। ਦਰਅਸਲ ਇਹ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਨੀਲਮ, ਜੋ ਕਿ Dilroze ਦੀ ਗੁਆਂਢਣ ਸੀ, ਜਿਸ ਦੇ ਘਰ 2.5 ਸਾਲ ਦੀ Dilroze ਕਦੀ ਖੇਡਣ ਚਲੀ ਜਾਂਦੀ ਸੀ, ਪਰ ਥੋੜ੍ਹੇ ਦਿਨ ਪਹਿਲਾਂ ਨੀਲਮ ਦੀ Dilroze ਦੇ ਦਾਦਾ ਜੀ ਨਾਲ ਗਲੀ 'ਚ ਬੱਚਿਆਂ ਦੇ ਖੇਡਣ ਨੂੰ ਲੈ ਕੇ ਆਪਸ 'ਚ ਬਹਿਸ ਹੋ ਜਾਂਦੀ ਹੈ, ਕਿਉਂਕਿ Dilroze ਦੇ ਦਾਦਾ ਜੀ ਬੱਚਿਆਂ ਨੂੰ ਗਲੀ 'ਚ ਖੇਡਣ ਤੋਂ ਮਨਾ ਕਰਦੇ ਸੀ। ਇਸ ਚੀਜ਼ ਦੀ ਖਾਰ ਨੀਲਮ ਨੇ ਆਪਣੇ ਮਨ 'ਚ ਰੱਖੀ ਤੇ ਇਸ ਦਾ ਬਦਲਾ ਲੈਣ ਬਾਰੇ ਸੋਚੀ। Dilroze ਨੂੰ ਸਕੂਟੀ ਤੇ ਬਿਠਾ ਕੇ ਉਹ ਕਿਤੇ ਲੈ ਜਾਂਦੀ ਹੈ ਤੇ ਉਸ ਨੂੰ ਜਿਉਂਦਾ ਹੀ ਧਰਤੀ ਹੇਠਾਂ ਦੱਬ ਦਿੰਦੀ ਹੈ। ਨੀਲਮ ਉਹ ਗੁਆਂਢਣ ਸੀ ਜਿਸ ਤੋਂ ਇਹ ਇਸ ਦੀ ਕਦੀ ਉਮੀਦ ਵੀ ਨਹੀਂ ਸੀ ਕੀਤੀ ਜਾ ਸਕਦੀ।
ਜਦੋਂ Dilroze ਦੀ ਮਾਂ ਨੇ Dilroze ਨੂੰ ਘਰ ਵਾਪਸ ਆਉਣ ਲਈ ਆਵਾਜ਼ ਮਾਰੀ ਤਾਂ ਉਹ ਕਿਸੇ ਨੂੰ ਵੀ ਲੱਭ ਨਹੀਂ ਰਹੀ ਸੀ ਤੇ ਆਸੇ-ਪਾਸੇ ਵੇਖਣ ਤੋਂ ਬਾਅਦ ਵੀ ਅਚਾਨਕ ਲਾਪਤਾ ਹੋ ਗਈ ਸੀ। ਜਦੋਂ ਸੀਸੀਟੀਵੀ ਖੰਗਾਲਿਆ ਗਿਆ ਤਾਂ ਪਤਾ ਲੱਗਿਆ ਕਿ ਨੀਲਮ ਉਸ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਕਿਤੇ ਲੈ ਗਈ ਹੈ, ਤਾਂ ਉਸ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਉਸਨੇ ਕੁੜੀ ਨੂੰ ਜਿਉਂਦਿਆਂ ਹੀ ਧਰਤੀ ਹੇਠਾਂ ਦੱਬ ਦਿੱਤਾ ਹੈ, ਜਿਸ ਮਗਰੋਂ ਨੀਲਮ ਵੱਲੋਂ ਇਸ ਗੱਲ ਨੂੰ ਸਵੀਕਾਰ ਵੀ ਕੀਤਾ ਗਿਆ। ਇੱਥੇ ਹੀ ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗਿਆ ਕਿ Dilroze ਤੇ ਦੋ ਵਾਰ ਹਮਲਾ ਵੀ ਕੀਤਾ ਗਿਆ ਸੀ, ਜਿਸ ਮਗਰੋਂ ਨੀਲਮ ਵੱਲੋਂ ਉਸ ਨੂੰ ਜਿਉਂਦਿਆਂ ਹੀ ਦੱਬ ਦਿੱਤਾ ਗਿਆ। ਪੁਲਿਸ ਵੱਲੋਂ ਜਾਂਚ ਮਗਰੋਂ ਜ਼ਿਲ੍ਹਾ ਅਦਾਲਤ 'ਚ ਮਾਮਲਾ ਪਹੁੰਚਦਾ ਹੈ, ਜਿੱਥੇ ਜੱਜ ਵੱਲੋਂ ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਹਾਲਾਂਕਿ ਜੇਕਰ ਅਸੀਂ Dilroze ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹ ਇਸ ਸਦਮੇ ਤੋਂ ਕਦੀ ਉੱਭਰ ਹੀ ਨਹੀਂ ਸਕੇ, ਕਿਉਂਕਿ ਨੀਲਮ ਉਹ ਮਹਿਲਾ ਸੀ ਜੋ Dilroze ਨੂੰ ਕੰਜਕਾਂ ਵਾਲੇ ਦਿਨ ਫੁੱਲਾਂ ਦੀ ਵਰਖਾ ਕਰਕੇ ਆਪਣੇ ਘਰ ਲੈ ਕੇ ਆਉਂਦੀ ਸੀ, ਜਿਸ ਦਾ ਦੁੱਖ Dilroze ਦੇ ਮਾਪਿਆਂ ਨੂੰ ਜ਼ਿਆਦਾ ਸੀ। Bureau report, daily post Punjabi.